ਔਖਾ ਹੈ, ਕੋਸ਼ਿਸ਼ ਕਰਦੇ ਹਾਂ। ਮੈਂ ਕੋਈ ਇਸ ਤਰ੍ਹਾਂ ਦਾ ਦਾਅਵਾ ਵੀ ਨਹੀਂ ਕੀਤਾ, ਮੈਂ ਸਰੋਤਾ ਵਕਤਾ ਬੋਲਦੇ ਹਾਂ, ਪਾਠ ਕਰਦੇ ਹਾਂ, ਜਪ ਕਰਦੇ ਹਾਂ, ਮਨ ਨਹੀਂ ਸੁਣਦਾ। ਕਦੀ ਬੈਠੋਗੇ ਅੰਮ੍ਰਿਤ ਵੇਲੇ ਕਰਕੇ ਦੇਖਣਾ, ਮਨ ਨਹੀਂ ਸੁਣਦਾ। ਜਾਂ ਜਿਹੜੇ ਕਰਦੇ ਹੋਣਗੇ ਜ਼ਰੂਰ ਅਨੁਭਵ ਹੋਇਆ ਹੋਣਾ, ਨਹੀਂ ਸੁਣਦਾ। ਇਸੇ ਨੂੰ ਗੁਰੂ ਨਾਨਕ ਨੇ ਕਹਿ ਦਿੱਤਾ, ਆਖਣ ਔਖਾ ਸਾਚਾ ਨਾਉ। ਮਹਾਰਾਜ ਕੀ ਔਖਾ ਹੈ, ਕਿਉਂ ਔਖਿਆਈ ਜ਼ਿਕਰ ਪਏ ਕਰ ਦੋ? ਮੈਂ ਹੁਣੇ ਦੋ ਮਿੰਟ 'ਚ ਦਸ ਦਫਾ ਕਹਿ ਦਿੰਦਾ ਵਾਹਿਗੁਰੂ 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 ਵਾਹਿਗੁਰੂ, ਕੀ ਔਖਾ ਹੈ? ਨਹੀਂ, ਬਹੁਤ ਔਖਾ ਹੈ, ਬਹੁਤ ਔਖਾ ਹੈ। ਪਤਾ ਹੈ ਜ਼ਿੰਦਗੀ ਕਿਸ ਤਰ੍ਹਾਂ ਸਾਡੀ ਚੱਲ ਰਹੀ ਹੈ? ਸਵਾਸਾਂ ਦੇ ਆਸਰੇ ਤੇ। ਤੇ ਸਵਾਸਾਂ ਦੀ ਗਤੀ ਕੀ ਹੈ? ਇੱਕ ਬਾਹਰ ਜਾਂਦਾ ਹੈ, ਇੱਕ ਅੰਦਰ ਲੈ ਜਾਂਦਾ ਹੈ। ਜਦ ਅੰਦਰ ਲੈ ਜਾਈਏ ਤੇ ਹੁਣ ਆਖੀਏ ਬਾਹਰ ਕਿਉਂ ਕੱਢਣਾ ਹੈ? ਜ਼ਿੰਦਾ ਰਹਿ ਸਕਾਂਗੇ? ਤੇ ਜੇ ਬਾਹਰ ਕੱਢਿਆ ਤੇ ਹੁਣ ਆਖੀਏ ਅੰਦਰ ਕਿਉਂ ਲੈ ਜਾਈਏ? ਜ਼ਿੰਦਾ ਰਹਿ ਸਕਾਂਗੇ? ਸ਼ਬਦ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ, ਵਾਹਿਗੁਰੂ ਚੱਲਦਾ ਤੇ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ। ਹੁਣ ਇਹਨੂੰ ਅੰਦਰ ਲੈ ਜਾਣਾ। ਸਵਾਸ ਬਾਹਰ ਗਿਆ, ਸਵਾਸ ਅੰਦਰ ਆਇਆ, ਇਹ ਜ਼ਿੰਦਗੀ ਹੈ। ਸ਼ਬਦ ਬਾਹਰ ਪ੍ਰਗਟ ਹੋਇਆ, ਹੁਣ ਅੰਦਰ ਪ੍ਰਵੇਸ਼ ਕਰੇ, ਇਹ ਧਾਰਮਿਕ ਜ਼ਿੰਦਗੀ ਹੈ। ਪੰਜਾਹ ਪੰਜਾਹ ਸਾਲ ਤੋਂ ਕੀਰਤਨ ਕਈ ਕਰਦੇ ਪਏ ਨੇ, ਮਜਾਲ ਇੱਕ ਪੰਕਤੀ ਅੰਦਰ ਜਾਏ, ਖਾਧੀ ਨਹੀਂ ਹੈ। ਸਵਾਸ ਬਾਹਰ ਸੁੱਟੇ ਨੇ, ਅੰਦਰ ਨਹੀਂ ਲੈ ਗਏ, ਜ਼ਿੰਦਗੀ ਬਣੀ ਨਹੀਂ, ਧਰਮ ਦੀ ਜ਼ਿੰਦਗੀ ਬਣੀ ਨਹੀਂ। ਸਾਰੀ ਜ਼ਿੰਦਗੀ ਧਾਰਮਿਕ ਮੰਦਰਾਂ 'ਚ ਰਹਿ ਗਏ, ਧਾਰਮਿਕ ਨਹੀਂ ਨੇ। ਸਾਰੀ ਜ਼ਿੰਦਗੀ ਧਰਮ ਗ੍ਰੰਥਾਂ ਦਾ ਪਾਠ ਕਰਦੇ ਰਹਿ ਗਏ, ਧਾਰਮਿਕ ਨਹੀਂ ਨੇ। ਜੇ ਕੋ ਖਾਵੇ ਜੇ ਕੋ ਭੁੰਚੇ। ਹੁਣ ਮੈਂ ਅਰਜ਼ ਕਰਾਂ, ਸ਼ਬਦ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੈ, ਕਿਸ ਤਰ੍ਹਾਂ ਹੁੰਦਾ ਹੈ? ਦੋ ਚਾਰ ਮਿੰਟ ਲਵਾਂ, ਪੂਰਾ ਖੁਲਾਸਾ ਤੇ ਹੁਣ ਮੈਂ ਫਿਰ ਕੱਲ੍ਹ ਕਰਾਂਗਾ, ਕਿਉਂਕਿ ਸਮਾਂ ਆਪਣੇ ਚਾਲ ਨਾਲ ਚੱਲਦਾ ਹੈ ਤੇ ਮੈਂ ਪਛੜ ਜਾਂਦਾ, ਘੜੀ ਮੈਥੋਂ ਅੱਗੇ ਲੰਘ ਜਾਂਦੀ ਹੈ। ਜਿਸ ਵਕਤ ਬੋਲਣ ਦਾ ਖਿਆਲ ਆਵੇ ਨਾ, ਅੰਦਰ ਪਵਨ ਨਾਭੀ ਨਾਲ ਟਕਰਾਂਦੀ ਹੈ, ਪਵਨ ਹਵਾ ਨਾਭੀ ਨਾਲ ਟਕਰਾਂਦੀ। ਪਤਾ ਹੈ ਭਾਰਤ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ? ਧਰਮ ਗ੍ਰੰਥਾਂ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ? ਧੁਨੀ। ਤੇ ਧੁਨੀ ਦੇ ਅੱਖਰੀ ਅਰਥ ਕੀ ਨੇ? ਜਿੱਥੋਂ ਧੁਨ ਉੱਠਦੀ ਹੈ, ਧੁਨ ਉੱਠਦੀ ਹੈ, ਧੁਨੀ।